ਵਾਰ ਨੌਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੌੜੀ ਪਹਿਲੀ। ਵਾਹਿਗੁਰੂ ਗੁਰੂ ਸ਼ਬਦ ਸਤਸੰਗ। ਗੁਰ ਮੂਰਤ ਪੂਰਨ ਬ੍ਰਹਮ ਅਬਿਗਤ ਅਬਿਨਾਸੀ। ਪਾਰ ਬ੍ਰਹਮ ਗੁਰ ਸ਼ਬਦ ਹੈ ਸਤ ਸੰਗ ਨਿਵਾਸੀ। ਸਾਧ ਸੰਗਤ ਸੱਚ ਖੰਡ ਹੈ ਭਉ ਭਗਤ ਅਭਿਆਸੀ। ਚੌ ਵਰਨਾ ਉਪਦੇਸ਼ ਕਰ ਗੁਰਮਤਿ ਪਰਗਾਸੀ। ਪੈਰੀਂ ਪੈ ਪਾ ਖਾਕ ਹੋਏ ਗੁਰਮੁਖ ਰਹਿ ਰਾਸੀ। ਮਾਇਆ ਵਿੱਚ ਉਦਾਸ ਗਤ ਹੋਏ ਆਸ ਨਿਰਾਸੀ। ਪੌੜੀ ਦੂਜੀ। ਗੁਰ ਸਿੱਖੀ ਗੁਰ ਸਿੱਖੀ ਬਾਰੀਕ ਹੈ ਸਿਲ ਚਟਣ ਫਿੱਕੀ। ਤ੍ਰਿਖੀ ਖੰਡੇ ਧਾਰ ਹੈ ਉਹ ਵਾਲੋਂ ਨਿੱਕੀ। ਭੂਹ ਭਵਿੱਖ ਨ ਵਰਤਮਾਨ ਸਰ ਮੇਕਣ ਮਿੱਕੀ। ਦੁਤੀਆ ਨਾ ਤਤਾ ਏਤ ਘਰ ਹੋਏ ਇੱਕਾ ਇੱਕੀ। ਦੂਆ ਤੀਆ ਵੀਸਰੈ ਸਣ ਕੱਕਾ ਕਿੱਕੀ। ਸਭੈ ਸੇਕਾਂ ਪਰ ਹਰੈ ਸੁਖ ਇਕਤ ਸਿੱਕੀ। ਪੌੜੀ ਤੀਜੀ। ਗੁਰਮੁਖ ਤਾਈ ਗੁਰਮੁਖ ਮਾਰਗ ਆਖੀਐ ਗੁਰਮਤਿ ਹਿਤਕਾਰੀ। ਹੁਕਮ ਰਜਾਈ ਚੱਲਣਾ ਗੁਰ ਸ਼ਬਦ ਵਿਚਾਰੀ। ਭਾਣਾ ਭਾਵੈ ਖਸਮ ਕਾ ਨਿਹਚਉ ਨਿਰੰਕਾਰੀ। ਇਸ਼ਕ ਮੁਸ਼ਕ ਮਹਕਾਰ ਹੈ ਹੋਏ ਪਰ ਉਪਕਾਰੀ। ਸਿਦਕ ਸਬੂਰੀ ਸਾਵਤੇ ਮਸਤੀ ਹੁਸ਼ਿਆਰੀ। ਗੁਰਮੁਖ ਆਪ ਗਵਾਇਆ ਜਿਣ ਹਉ ਮੈਂ ਮਾਰੀ। ਪੌੜੀ ਚੌਥੀ। ਸਿੱਖ ਦੀ ਕਰਨੀ ਭਾਏ ਭਗਤ ਪੈ ਚੱਲਣਾ ਹੋਏ ਪਹੁਣ ਚਾਰੀ। ਚੱਲਣ ਜਾਣ ਅਜਾਣ ਹੋਏ ਗਹੁ ਗਰਭ ਨਿਵਾਰੀ। ਗੁਰ ਸਿੱਖ ਨਿਤ ਪਰਾਹੁਣੇ ਇਹੋ ਕਰਨੀ ਸਾਰੀ। ਗੁਰਮੁਖ ਸੇਵਾ ਕਮਾਵਣੀ ਸਤਿਗੁਰੂ ਪਿਆਰੀ। ਸ਼ਬਦ ਸੁਰਤ ਲਿਵ ਲੀਨ ਹੋਏ ਪਰਵਾਰ ਸੁਧਾਰੀ। ਸਾਧ ਸੰਗਤ ਜਾਇ ਸਹਿਜ ਘਰ ਨਿਰਮਲ ਹਿਤ ਨਿਰੰਕਾਰੀ। ਪੌੜੀ ਪੰਜਵੀਂ। ਗੁਰ ਸਿੱਖ ਦੀ ਆਤਮ ਖੇਡ ਪਰਮ ਜੋਤ ਪ੍ਰਗਾਸ ਕਰ ਉਨਮਨ ਲਿਵ ਲਾਈ। ਪਰਮ ਤਤ ਪਰਵਾਨ ਕਰ ਅਨਹਦ ਧੁਨ ਵਾਈ। ਪਰਮਾਰਥ ਪਰਬੋਧ ਕਰ ਪਰਮਾਰਥ ਹਾਈ। ਗੁਰ ਉਪਦੇਸ਼ ਅਵੇਸ ਕਰ ਅਨੁਭਉ ਪਦ ਪਾਈ। ਸਾਧ ਸੰਗਤ ਕਰ ਸਾਧਨਾ ਇਕ ਮਨ ਇਕ ਧਿਆਈ। ਵੀਹ ਇਕੀਹ ਚੜਾਉ ਚੜ ਇਉ ਨਿਜ ਘਰ ਜਾਈ। ਪੌੜੀ ਛੇਵੀਂ। ਵਾਹਿਗੁਰੂ ਦੀ ਵਿਆਪਕਤਾ ਦਾ ਅਨੁਭਵ। ਦਰਪਣ ਵਾਂਗ ਧਿਆਨ ਧਰ ਆਪੋ ਆਪ ਨਿਹਾਲੈ। ਘਟ ਘਟ ਪੂਰਨ ਬ੍ਰਹਮ ਹੈ, ਚੰਦ ਜਲ ਵਿੱਚ ਭਾਲੈ। ਗੋਰਸ ਗਾਈ ਵੇਖਦਾ, ਘਿਓ ਦੁੱਧ ਵਿਚਾਲੈ। ਫੁੱਲਾਂ ਅੰਦਰ ਵਾਸਲੇ, ਫਲ ਸਾਓ ਸੰਭਾਲੈ। ਕਾਸ਼ਟ ਅਗਨ ਚਲਤ ਵੇਖ, ਜਲ ਧਰਤ ਹਿਆਲੈ। ਘਟ ਘਟ ਪੂਰਨ ਬ੍ਰਹਮ ਹੈ, ਗੁਰਮੁਖ ਵੇਖਾਲੈ। ਪੌੜੀ ਸਤਵੀਂ। ਗੁਰ ਸਿੱਖ ਦੀ ਰਹਿਣੀ, ਦਿਵ ਦਿਸ਼ਟ ਗੁਰ ਧਿਆਨ ਧਰ, ਸਿੱਖ ਵਿਰਲਾ ਕੋਈ। ਰਤਨ ਪਾਰਖੂ ਹੋਏ ਕੈ, ਰਤਨਾ ਅਵਲੋਈ। ਮਨ ਮਾਨਕ ਨਿਰਮੋਲ ਕਾ, ਸਤ ਸੰਗ ਪਰੋਈ। ਰਤਨ ਮਾਲ ਗੁਰ ਸਿੱਖ ਜਗ, ਗੁਰਮਤਿ ਗੁਣ ਗੋਈ। ਜੀਵਦਿਆਂ ਮਰ ਅਮਰ ਹੋਏ, ਸੁਖ ਸਹਿ ਸਮੋਈ। ਓਤ ਪੋਤ ਜੋਤੀ ਜੋਤ, ਮਿਲ ਜਾਣੈ ਜਾਣੋਈ। ਪੌੜੀ ਅਠਵੀਂ। ਗੁਰ ਸਿੱਖ ਗੁਰੂ ਨਾਲ ਅਭੇਦ, ਰਾਗ ਨਾਦ ਵਿਸਮਾਦ ਹੋਏ। ਗੁਣ ਗਹਿਰ ਗੰਭੀਰਾ, ਸ਼ਬਦ ਸੁਰਤ ਲਿਵ ਲੀਨ ਹੋਏ। ਅਣਹਦ ਧੁਨ ਧੀਰਾ। ਜੰਤਰੀ ਜੰਤਰ ਵਜਾਇਂਦਾ, ਮਨ ਉਨਮਨ ਚੀਰਾ। ਵਜ ਵਜਾਏ ਸਮਾਇ ਲੈ, ਗੁਰ ਸ਼ਬਦ ਵਜੀਰਾ। ਅੰਤਰ ਜਾਮੀ ਜਾਣੀਐ, ਅੰਤਰਗਤ ਪੀਰਾ। ਗੁਰ ਚੇਲਾ ਚੇਲਾ ਗੁਰੂ, ਵੇਦ ਹੀਰਾ ਹੀਰਾ। ਪੌੜੀ ਨੌਵੀਂ। ਤਸਾਚ ਪਾਰਸ ਹੋਇਆ ਪਾਰਸੋਂ, ਗੁਰਮੁਖ ਵਡਿਆਈ। ਹੀਰਾ ਹੀਰਾ ਬੇਦਿਆ, ਜੋਤੀ ਜੋਤ ਮਿਲਾਈ। ਸ਼ਬਦ ਸੁਰਤ ਲਿਵ ਲੀਨ ਹੋਏ, ਜੰਤਰ ਜੰਤਰੀ ਵਾਈ। ਗੁਰ ਚੇਲਾ ਚੇਲਾ ਗੁਰੂ, ਪਰਚਾ ਪਰਚਾਈ। ਪੁਰਖੋਂ ਪੁਰਖ ਉਪਾਇਆ, ਪਰਖੋ ਤਮਹਾਈ। ਵੀਹ ਇੱਕੀਹ ਉਲੰਘ ਕੈ, ਹੋਏ ਸਹਿ ਸਮਾਈ। ਪੌੜੀ ਦਸਵੀਂ। ਸਾਧ ਸੰਗਤ ਸੱਚਖੰਡ, ਸਤਿਗੁਰ ਦਰਸ਼ਨ ਦੇਖ ਦੋ, ਪਰਮਾਤਮ ਦੇਖੈ। ਸ਼ਬਦ ਸੁਰਤ ਲਿਵ ਲੀਨ ਹੋਏ, ਅੰਤਰਗਤ ਲੇਖੈ। ਚਰਨ ਕਵਲ ਦੀ ਵਾਸਨਾ, ਹੋਏ ਚੰਦਨ ਭੇਖੈ। ਚਰਨੋਦਕ ਮਕਰੰਦ ਰਸ, ਵਿਸਮਾਦ ਵਿਸੇਖੈ। ਗੁਰਮਤਿ ਨਿਹਚਲ ਚਿੱਤ ਕਰ, ਵਿੱਚ ਰੂਪ ਨ ਰੇਖੈ। ਸਾਧ ਸੰਗਤ ਸੱਚਖੰਡ ਜਾਏ, ਹੋਏ ਅਲਖ ਅਲੇਖੈ। ਪੌੜੀ ਗਿਆਰ੍ਹਵੀਂ। ਸਾਖੀ ਅਵਸਥਾ। ਅੱਖੀ ਅੰਦਰ ਦੇਖਦਾ, ਦਰਸ਼ਨ ਵਿੱਚ ਦਿਸੈ। ਸ਼ਬਦ ਵਿੱਚ ਵਖਾਣੀਐ, ਸੁਰਤੀ ਵਿੱਚ ਰਿਸੈ। ਚਰਨ ਕਵਲ ਵਿੱਚ ਵਾਸਨਾ, ਮਨ ਭਵ ਰਸ ਲਿਸੈ। ਸਾਧ ਸੰਗਤ ਸੰਜੋਗ ਮਿਲ, ਵੰਜੋਗ ਨ ਕਿਸੈ। ਗੁਰਮਤਿ ਅੰਦਰ ਚਿੱਤ ਹੈ, ਚਿਤ ਗੁਰਮਤਿ ਜਿਸੈ। ਪਾਰ ਬ੍ਰਹਮ ਪੂਰਨ ਬ੍ਰਹਮ ਸਤਿਗੁਰ ਹੈ ਤਿਸੈ। ਪੌੜੀ ਬਾਰ੍ਹਵੀਂ। ਈਸ਼ਵਰੀਯ ਗੁਣ। ਅੱਖੀ ਅੰਦਰ ਦਿਠ ਹੋਏ, ਨੱਕ ਸਾਹ ਸੰਜੋਈ। ਕੰਨਾਂ ਅੰਦਰ ਸੁਰਤ ਹੋਏ, ਜੀਭ ਸਾਜ਼ ਸਮੋਈ। ਹੱਥੀਂ ਕਿਰਤ ਕਮਾਵਣੀ, ਪੈਰ ਪੰਥ ਸੋਈ। ਗੁਰਮੁਖ ਸੁਖ ਬਲ ਪਾਇਆ, ਮਤ ਸ਼ਬਦ ਵਿਲੋਈ। ਪਰ ਕਿਰਤੀ ਹੂੰ ਬਾਹਰ, ਗੁਰਮੁਖ ਵਿਰਲੋਈ। ਸਾਧ ਸੰਗਤ ਚੰਨਣ ਬਿਰਖ, ਮਿਲ ਚੰਨਣ ਹੋਈ। ਪੌੜੀ ਤੇਰਵੀਂ। ਅਵਗਤ ਗਤ ਅਬਗਤ ਦੀ, ਕਿਉ ਅਲਖ ਲਖਾਈ। ਅਕਥ ਕਥਾ ਹੈ ਆਕਥ ਦੀ, ਕਿਉ ਆਖ ਸੁਣਾਈ। ਅਚਰਜ ਨੋ ਆਚਰਜ ਹੈ, ਹੈਰਾਨ ਕਰਾਏ। ਵਿਸਮਾਦੇ ਵਿਸਮਾਦ ਹੈ, ਵਿਸਮਾਦ ਸਮਾਈ। ਵੇਦ ਨ ਜਾਣੈ ਭੇਦ ਕਿਉ, ਸੀਸ ਨਾਗ ਨ ਪਾਈ। ਵਾਹਿਗੁਰੂ ਸਲਾਹਣਾ, ਗੁਰ ਸ਼ਬਦ ਅਲਾਈ। ਪੌੜੀ ਚੌਦਵੀਂ। ਗੁਰਮੁਖ ਦੇ ਗੁਣ। ਲੀਹਾਂ ਅੰਦਰ ਚੱਲੀਐ, ਜਿਉ ਗਾਡੀ ਰਾਹੋ। ਹੁਕਮ ਰਜਾਈ ਚੱਲਣਾ, ਸਾਧ ਸੰਗ ਨਿਵਾਹੋ। ਜਿਉ ਧਨ ਸੋਘਾ ਰਖਦਾ, ਘਰ ਅੰਦਰ ਸਾਹੋ। ਜਿਉ ਮਿਰਜਾਦ ਨ ਛਡਾਈ, ਸਾਇਰ ਅਸਗਾਹੋ। ਲੱਤਾਂ ਹੇਠ ਲਤਾੜੀਐ, ਅਜਰਾਵਰ ਘਾਹੋ। ਧਰਮਸਾਲ ਹੈ ਮਾਨ ਸੁਰ, ਹੰਸ ਗੁਰ ਸਿੱਖ ਵਾਹੋ। ਰਤਨ ਪਦਾਰਥ ਗੁਰ ਸ਼ਬਦ, ਕਰ ਕੀਰਤਨ ਖਾਹੋ। ਪੌੜੀ ਪੰਦਰਵੀਂ। ਚੰਨ ਨਾਦ ਦ੍ਰਿਸ਼ਟਾਂਤ। ਚੰਨਣ ਜਿਉ ਵਣ ਖੰਡ ਵਿੱਚ, ਉਹ ਆਪ ਲੁਕਾਈ। ਪਾਰਸ ਅੰਦਰ ਪਰਬਤਾਂ, ਹੋਏ ਗੁਪਤ ਵਲਾਈ। ਸਤ ਸਮੁੰਦੇ ਮਾਨਸਰ, ਨਹਿ ਲੱਖ ਲਖਾਏ। ਜਿਉ ਪਰਛੰਨਾ ਪਾਰਿਜਾਤ, ਨਹਿ ਪ੍ਰਗਟਿਆਏ। ਜਿਉ ਜਗ ਅੰਦਰ ਕਾਮਧੇਨ, ਨਹਿ ਆਪ ਜਣਾਏ। ਸਤਿਗੁਰ ਦਾ ਉਪਦੇਸ਼ ਲੈ, ਕਿਉ ਆਪ ਗਣਾਏ। ਪੌੜੀ ਸੋਲ੍ਹਵੀਂ। ਗੁਰ ਚੇਲਾ ਚੇਲਾ ਗੁਰੂ, ਦੋਏ ਦੋਏ ਅੱਖੀ ਆਖੀਆਂ, ਇਕ ਦਰਸ਼ਨ ਦਿਸੈ। ਦੋਏ ਦੋਏ ਕੰਨ ਵਖਾਣੀਆਂ, ਇਕ ਸੁਰਤ ਸਲਿਥੈ। ਦੋਏ ਦੋਏ ਨਦੀ ਕਿਨਾਰਿਆਂ, ਪਾਰਾਵਾਰ ਨ ਤਿਸੈ। ਇਕ ਜੋਤ ਦੋਇ ਮੂਰਤੀ, ਇਕ ਸ਼ਬਦ ਸਰਿਸੈ। ਗੁਰ ਚੇਲਾ ਚੇਲਾ ਗੁਰੂ, ਸਮਝਾਏ ਕਿਸੈ। ਪੌੜੀ ਸਤਾਰਵੀਂ।
ਗੁਰੂ ਚੇਲੇ ਦਾ ਕੰਮ। ਪਹਿਲੇ ਗੁਰ ਉਪਦੇਸ਼ ਦੇ, ਸਿੱਖ ਪੈਰੀਂ ਪਾਏ। ਸਾਧ ਸੰਗਤ ਕਰ ਧਰਮਸਾਲ, ਸਿੱਖ ਸੇਵਾ ਲਾਏ। ਭਾਏ ਭਗਤ ਪੈ ਸੇਵਦੇ, ਗੁਰਪੁਰਬ ਕਰਾਏ। ਸ਼ਬਦ ਸੁਰਤ ਲਿਵ ਕੀਰਤਨ, ਸਚ ਮੇਲ ਮਿਲਾਏ। ਗੁਰਮੁਖ ਮਾਰਗ ਸੱਚ ਦਾ, ਸੱਚ ਪਾਰ ਲੰਘਾਏ। ਸੱਚ ਮਿਲੈ ਸਚਿਆਰ ਨੂੰ, ਮਿਲ ਆਪ ਗਵਾਏ। ਪੌੜੀ ਅਠਾਰਵੀਂ। ਚਰਨਾਂ ਤੋਂ ਨਿਮਰਤਾ ਦਾ ਉਪਦੇਸ਼। ਸਿਰ ਉੱਚਾ ਨੀਵੇਂ ਚਰਨ, ਸਿਰ ਪੈਰੀਂ ਪਾਂਦੇ। ਮੋਹ ਅੱਖੀ ਨੱਕ ਕੰਨ ਹੱਥ ਦੇ ਭਾਰ ਉਚਾਂਦੇ। ਸਭ ਚਿਹਨ ਛੱਡ ਪੂਜੀਅਨ, ਕੌਣ ਕਰਮ ਕਮਾਂਦੇ। ਗੁਰ ਸਰਣੀ ਸਾਧ ਸੰਗਤੀ, ਨਿਤ ਚੱਲ ਚੱਲ ਜਾਂਦੇ। ਵਤਨ ਪਰ ਉਪਕਾਰ ਨੋ ਕਰ ਪਾਰ ਵਸਾਂਦੇ। ਮੇਰੀ ਖੱਲੋਂ ਮੌਜੜੀ, ਗੁਰ ਸਿੱਖ ਹੰਢਾਂਦੇ। ਮਸਤਕ ਲੱਗੇ ਸਾਧ ਰੇਣ, ਬੜ ਭਾਗ ਜਿਨ੍ਹਾਂ ਦੇ। ਪੌੜੀ ਉੱਨਵੀਂ। ਧਰਤੀ ਤੋਂ ਉਪਦੇਸ਼। ਜਿਉ ਧਰਤੀ ਧੀਰਜ ਧਰਮ ਮਸਕੀਨੀ ਮੂੜੀ, ਸਭ ਤੋਂ ਨੀਵੀਂ ਹੋਏ ਰਹੀ, ਤਿਸ ਮਣੀ ਨ ਕੂੜੀ। ਕੋਈ ਹਰ ਮੰਦਰ ਕਰੈ, ਕੋ ਕਰੈ ਅਰੂੜੀ। ਜਿਹਾ ਬੀਜੈ ਸੋ ਲੁਣੈ, ਫਲ ਅੰਬ ਲਸੂੜੀ। ਜੀਵਦਿਆਂ ਮਰ ਜੀਵਣਾ, ਜੁੜ ਗੁਰਮੁਖ ਜੂੜੀ। ਲੱਤਾਂ ਹੇਠ ਲਤਾੜੀਐ, ਗਤ ਸਾਧਾਂ ਧੂੜੀ। ਪੌੜੀ ਵੀਹਵੀਂ। ਜਿਉ ਪਾਣੀ ਨਿਵ ਚੱਲਦਾ, ਨੇ ਵਾਣ ਚਲਾਇਆ। ਸਭਨਾ ਰੰਗਾਂ ਨੂੰ ਮਿਲੈ, ਰਲ ਜਾਏ ਰਲਾਇਆ। ਪਰਉਪਕਾਰ ਕਮਾਵਦਾ, ਉਨ ਆਪ ਗਵਾਇਆ। ਕਾਠ ਨਾ ਡੋਬੈ ਪਾਲਕੈ, ਸੰਗ ਲੋਹ ਤਰਾਇਆ। ਮੁੱਠੇ ਮੀਂਹ ਸੋ ਕਾਲ ਹੋਏ, ਰਸ ਕਸ ਉਪਜਾਇਆ। ਜੀਵਦਿਆਂ ਮਰ ਸਾਧ ਹੋਏ, ਸਫਲਿਓ ਜਗ ਆਇਆ। ਪੌੜੀ ਇੱਕਵੀਂ। ਬ੍ਰਿਛ ਤੋਂ ਉਪਦੇਸ਼। ਸਿਰ ਤਲਵਾਇਆ ਜੰਮਿਆ, ਹੋਏ ਅਚਲ ਨ ਚਲਿਆ। ਪਾਣੀ ਪਾਲਾ ਧੁੱਪ ਸਹਿ, ਉਹ ਤਪੋਂ ਨਾ ਟਲਿਆ। ਸਫਲਿਓ ਬਿਰਖ ਸੁਹਾਵੜਾ, ਫਲ ਸੁਫਲ ਸੋ ਫਲਿਆ। ਫਲ ਦੇ ਵਟ ਵਗਾਇਆ, ਕਰਵਤ ਨਾ ਹਲਿਆ। ਬੁਰੇ ਕਰਨ ਬੁਰਿਆਈਆਂ, ਭਲਿਆਈ ਭਲਿਆ। ਅਵਗੁਣ ਕੀਤੇ ਗੁਣ ਕਰਨ, ਜਗ ਸਾਧ ਵਿਰਲਿਆ। ਔਸਰ ਆਪ ਸਲਾਈਂਦੇ, ਤਿੰਨਾ ਔਸਰ ਛਲਿਆ। ਪੌੜੀ ਬਾਈਵੀਂ। ਮੁਰੀਦ ਦੇ ਲੱਛਣ।
ਮੁਰਦਾ ਹੋਏ ਮੁਰੀਦ ਸੋ ਗੁਰ ਗੌਰ ਸਮਾਵੈ। ਸ਼ਬਦ ਸੁਰਤ ਲਿਵ ਲੀਨ ਹੋਏ ਉਹ ਆਪ ਗਵਾਵੈ। ਤਨ ਧਰਤੀ ਕਰ ਧਰਮਸਾਲ ਮਨ ਦੱਬ ਵਿਛਾਵੈ। ਲੱਤਾਂ ਹੇਠ ਲਤਾੜੀਐ ਗੁਰ ਸ਼ਬਦ ਕਮਾਵੈ। ਭਾਏ ਭਗਤ ਨਿਵਾਣ ਹੋਏ ਗੁਰਮਤਿ ਠਹਿਰਾਵੈ। ਵਸੈ ਨਿਚਰ ਧਾਰ ਹੋਏ ਸੰਗਤ ਚਲ ਆਵੈ। ਭਾਏ ਭਗਤ ਨਿਵਾਣ ਹੋਏ ਗੁਰਮਤਿ ਠਹਿਰਾਵੈ। ਵਰਸੈ ਨਿਜਰ ਧਾਰ ਹੋਏ ਸੰਗਤ ਚਲ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।